ਸਬਸਕ੍ਰਾਈਬ ਕਰੋ Divya Punjab.
Satish ਵਾ, ਸ਼ੀਲਾ ਵਾ, ਜਿੰਨੇ ਵੀ ਕਾਂਗਰਸੀ ਅਫਸਰ ਸਾਰੇ ਉੱਡ ਗਏ ਲਾਗੋ।
ਅੱਛਾ
ਸਤੀਸ਼ ਵਾ, ਸ਼ੀਲਾ ਵਾ, ਜਿੰਨੇ ਵੀ ਕਾਂਗਰਸੀ ਅਫਸਰ ਸਾਰੇ ਉੱਡ ਗਏ ਲਾਗੋ।
ਅੱਛਾ।
ਕੱਲ ਸੀਵਰੇਜ ਸਾਫ਼ ਕਰਦਿਆਂ ਸਥਾਨਕ ਕਸਬੇ ਦੇ ਵਿੱਚ ਦੋ ਦਿਹਾੜੀਦਾਰ ਮਜ਼ਦੂਰਾਂ ਦੀ ਮੌਤ ਹੋਣ ਜਾਣ ਦੇ ਬਾਅਦ ਪੁਲਿਸ ਥਾਣਾ ਬਿਆਸ ਵਿੱਚ ਸੋਹਨ ਕੋਆਪਰੇਟਿਵ ਸੁਸਾਇਟੀ ਦੇ ਠੇਕੇਦਾਰ ਦੇ ਵਿਰੁੱਧ ਜੇਰੇ ਧਾਰਾ ਤਿੰਨ ਸੌ ਚਾਰ ਏ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਧਰ ਦੂਜੇ ਪਾਸੇ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਥਾਨਕ ਪੱਧਰ ਤੇ ਕੰਮ ਕਰਦੇ ਕੁਝ ਕਥਿਤ ਲੋਕਾਂ ਦੇ ਵਿਰੁੱਧ ਮੁਕੱਦਮਾ ਦਰਜ ਕਰਨ ਲਈ ਪੁਲਿਸ ਨੂੰ ਦਰਖਾਸਤਾਂ ਦਿੱਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਸਲੀ ਦੋਸ਼ੀ ਸੁਸ਼ੀਲ ਕੁਮਾਰ ਸ਼ੀਲਾ ਨੂੰ ਕਿਹਾ ਜਾ ਰਿਹਾ ਹੈ, ਪਰ ਸਿਆਸੀ ਰਸੂਖ ਹੁੰਦਿਆਂ ਉਹਨਾਂ ਦੇ ਵਿਰੁੱਧ ਕਾਰਵਾਈ ਕਰਨ ਦੀ ਬਜਾਏ ਦਬਾਅ ਪਾ ਕੇ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦਿੱਤੀ ਸੀ। ਉਧਰ ਦੂਜੇ ਪਾਸੇ ਮ੍ਰਿਤਕ ਦੀ ਭੈਣ, ਰਿਸ਼ਤੇਦਾਰਾਂ ਤੇ ਸਥਾਨਕ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਮ੍ਰਿਤਕ ਦੀ ਮੌਤ ਦਾ ਜ਼ਿੰਮੇਵਾਰ ਦੱਸਿਆ ਗਿਆ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਭੈਣ ਜੀ,
ਬਹੁਤ ਗਲਤੀ ਕੀਤੀ ਉਹਨਾਂ ਨੇ। ਉਹਨਾਂ ਮੇਰੇ ਵੀਰ ਦਾ ਪੁੱਛਿਆ ਨੀ ਕੀ ਉਹਨਾਂ ਕਰਨਾ ਕੀ ਨਹੀਂ, ਲਾਗੋਂ ਹੀ ਭੱਜ ਗਏ, ਸਾਰੇ ਅਫਸਰ ਬਣੇ ਫਿਰਦੇ।
ਇਹ ਕੌਣ ਭੱਜੇ ਲੱਗੋ?
ਸਤੀਸ਼ ਵਾ, ਸ਼ੀਲਾ ਵਾ, ਜਿੰਨੇ ਵੀ ਕਾਂਗਰਸੀ ਅਫਸਰ ਸਾਰੇ ਉੱਡ ਗਏ ਲਾਗੋ।
ਅੱਛਾ,
ਕੋਈ ਇਨਸਾਫ ਨਹੀਂ ਕਰਦੇ, ਧੱਕਾਸ਼ਾਹੀ ਕਰਦੇ ਰੱਖੇ ਉਹਨਾਂ ਬੱਚਿਆਂ ਦੀ ਮੌਤ ਕਰਦੀ। ਕੌਣ ਜ਼ਿੰਮੇਵਾਰ ਆ?
ਤੁਹਾਡੇ ਕੀ ਰਿਸ਼ਤਾ ਸੀ ਤੁਹਾਡਾ ਕੀ ਨਾ?
ਮੇਰਾ ਵੀਰ ਆ ਛੋਟਾ, ਮੇਰਾ ਪੁੱਤ।
ਅੱਛਾ, ਹੁਣ ਕੀ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਮੇਰੇ ਵੀਰ ਦਾ ਇਨਸਾਫ ਚਾਹੀਦਾ ਵਾ, ਜਿੱਦਾਂ ਮਰਜ਼ੀ ਦੇਣ। ਅਸੀਂ ਕਹਾ ਸਾਰੀ ਸਰਕਾਰ ਦੇ ਬਰਖਲਾਫ ਚੱਲਾਂਗੇ।
ਉਧਰ ਜਦੋਂ ਰਈਆ ਦੇ ਇੱਕ ਠੇਕੇਦਾਰ ਦਿਨੇਸ਼ ਕੁਮਾਰ ਦੇ ਨਾਲ ਰਈਆ ਦੇ ਹੀ ਇੱਕ ਸੋਸ਼ਲ ਐਕਟੀਵਿਟਿਸਟ ਰੋਹਿਤ ਕੌਸ਼ਿਕ ਨੇ ਫੋਨ ਤੇ ਗੱਲਬਾਤ ਕੀਤੀ, ਜਿਸ ਦੇ ਵਿੱਚ ਸਾਰਾ ਅਸਲ ਸੱਚ ਸਾਹਮਣੇ ਆ ਗਿਆ। ਤੁਸੀਂ ਵੀ ਸੁਣੋ ਉਹ ਆਡੀਓ।
ਹਾਂਜੀ।
ਹਾਂਜੀ ਦਿਨੇਸ਼ ਜੀ, ਕੀ ਹਾਲ ਜੇ?
ਵਧੀਆ ਸਰ, ਠੀਕ ਹੈ ਜੀ।
ਉਹ ਸਰ ਉਹ ਬੜੀ ਮਾੜੀ ਗੱਲ ਹੋਈ ਜਿਹੜੇ ਰਦੀ ਦੋ ਬੰਦੇ ਆ ਗਏ ਇੱਥੇ ਸੀਵਰੇਜ 'ਚ।
ਆ ਹਾਂ ਸਰ।
ਆ ਤੇ ਉਹ ਕਿੱਥੇ ਪਰਚਾ ਹੋਇਆ? ਸੁਸਾਇਟੀ ਦੇ ਪਰਚਾ ਹੋ ਗਿਆ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਪਹਿਲਾਂ ਤੁਹਾਡਾ ਨਾਂ ਵੀ ਲੈਣ ਡੇ ਸੀ ਸਾਰੇ, ਕਿੱਦਾਂ ਹੋਇਆ ਮਸਲਾ? ਹੋ ਗਿਆ ਹੱਲ ਕਿ ਨਹੀਂ?
ਮੇਰਾ ਵੀ ਨਾਲ ਹੀ ਨਾ ਹੀ ਨਹੀਂ ਦਿੱਤੀ ਹੈ ਜੀ।
ਤੇ ਜ਼ਮਾਨਤ ਜਮੂਨਤ ਕਰਾ ਲਈ ਕਿ ਨਹੀਂ ਹਲੇ?
ਕਰਾ ਲਈ ਹੈ ਜੀ।
ਜ਼ਮਾਨਤ ਇੰਨੀ ਜਲਦੀ ਹੋਣੀ ਨਹੀਂ ਇਹਦੀ, ਤੇ ਕਿੱਦਾਂ ਕਰਾ ਲਈ ਦੀ?
ਇਹ ਵੀ ਉੱਥੇ ਹੋਈ ਨਹੀਂ ਜੀ, ਤੇ ਕਰਾ ਲਈਏ ਜੀ।
ਤੇ ਮੈਨੂੰ ਇਹ ਦੱਸੋ ਕਿ ਮਤਲਬ ਕਿੱਦਾਂ, ਮਤਲਬ ਤੁਹਾਡਾ ਤੁਸੀਂ ਕੰਮ ਵਾਕਿਆ ਵੇਖਦੇ ਸੀ ਕਿ ਨਹੀਂ ਵੇਖਦੇ ਸੀ? ਤੁਸੀਂ ਤੁਹਾਨੂੰ ਤਾਂ ਮੈਂ ਘੱਟ ਹੀ ਵੇਖਿਆ ਇੱਥੇ।
ਨਹੀਂ, ਮੇਰਾ ਮੇਰਾ ਨਹੀਂ ਕੋਈ ਚੱਕਰ ਸੀਗਾ ਭਾਜੀ, ਮੇਰਾ ਕੰਮ ਤੇ ਕੋਈ ਚੱਕਰ ਨਹੀਂ ਸੀਗਾ ਇਹ।
ਹਾਂ, ਕਿਉਂਕਿ ਪਤਾ ਕੀ ਚੱਕਰ ਆ, ਪਤਾ ਕੀ ਚੱਕਰ ਆ, ਇੱਥੇ ਉੱਦਣ ਆਇਆ ਸੀ ਰਈਏ ਦੇ ਇੱਕ ਦੋ ਬੰਦੇ ਸੀ ਤੇ ਨਾਂ ਜ਼ਿਆਦਾ ਤੁਹਾਡਾ ਵੱਜਦਾ ਸੀ ਉੱਥੇ, ਕਿਉਂਕਿ ਕੇ ਕੇ ਸ਼ਰਮਾ ਉੱਥੇ ਖਲੋਤਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਮੇਰੀ ਵੀ ਬਾਈਟ ਹੋਈ ਸੀ, ਪਰ ਮੈਂ ਨਾਂ ਨਹੀਂ ਲੈ ਕੇ ਦਾ ਕਿ ਮੈਂ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜ੍ਹੀ ਹੈਗੀ ਕਿ ਮੈਂ ਵੀ ਕਿਸੇ ਦਾ ਨਾਂ ਲੈਦਾ।
ਬਿਲਕੁਲ ਜੀ, ਬਿਲਕੁਲ।
ਜੋ ਇਨਸਾਨੀਅਤ ਦੇ ਨਾਤੇ ਗੱਲ ਆ, ਜਿਹੜੇ ਇਹ ਦੋ ਬੰਦੇ ਮਰੇ।
ਨਹੀਂ, ਮੇਰਾ ਤਾਂ ਤੁਸੀਂ ਜਿਹੜੇ ਬੰਦੇ ਕੰਮ ਵੀ ਕਰ ਕਰਦੇ ਵੀ ਆ ਨਾ ਜੀ, ਇਹਨਾਂ ਨੂੰ ਵੀ ਪੁੱਛੋਗੇ, ਦਫ਼ਤਰ ਵੀ ਪੁੱਛੋਗੇ, ਮੇਰਾ ਇਹਨਾਂ ਦੇ ਵਿੱਚ ਕੋਈ ਇਲਾਕਾ ਦੇਖਾ ਨਹੀਂ ਸੀਗਾ।
ਜੀ ਜੀ ਜੀ। ਉਹ ਭਾਈ ਮੈਨੂੰ ਤੇ ਪਤਾ ਕਿ ਤੁਸੀਂ ਤਾਂ ਖਾਲੀ ਗਲੀ ਬਣਾਤੀ, ਪੈਪ ਪਾਤਾ, ਬਸ ਇੰਨਾ ਕੁ ਤੁਹਾਡਾ ਹੈਗਾ।
ਸਾਡੇ ਇਹ ਕੰਮ ਹੁੰਦੇ, ਸਾਡੇ ਇਹ ਕੰਮ ਹੁੰਦੇ।
ਹਾਂ, ਤੇ ਮੈਨੂੰ ਇਹ ਦੱਸੋ ਕਿ ਜਿਹੜੇ ਇਹ ਇਹ ਬਾਕੀ ਛੀਲੇ ਹੋਣੇ, ਇਹਨਾਂ ਦਾ ਕੀ ਰੋਲ ਹੈਗਾ ਇਹਦੇ ਵਿੱਚ? ਇਹਨਾਂ ਨੂੰ ਠੇਕੇਦਾਰੀ ਕਿੱਦਾਂ ਮਿਲ ਗਈ ਮਤਲਬ?
ਇਹਨਾਂ ਨੇ ਇਹਨਾਂ ਨੇ ਕੰਮ ਲਿਆ ਸੀਗਾ ਇਹ ਉਹਦਾ ਸੀਵਰੇਜ ਦੀ ਸਫਾਈ ਦਾ ਠੇਕਾ
ਪਰ ਨਹੀਂ, ਇੱਦਾਂ ਇੱਦਾਂ ਮਤਲਬ ਕਿ ਕਮੇਟੀ ਨੇ ਟੈਂਡਰ ਕੱਢਿਆ ਤੇ ਟੈਂਡਰ ਚੱਲ ਗਿਆ ਸੋਹਣ ਉਹ ਕੰਪਨੀ ਇਹਨਾਂ ਕੋਲ, ਸੁਸਾਇਟੀ ਕੋਲ, ਤੇ ਉਹਨਾਂ ਨੇ ਗਾੜੀ ਇਹਨਾਂ ਨੂੰ ਕਿੱਦਾਂ ਲਾਤਾ ਅੱਗੇ?
ਸੋਹਣ ਸਾਡੀ ਕੋਲ। ਹਾਂਜੀ, ਉਹਨਾਂ ਨੇ ਨਹੀਂ ਲਾਤਾ ਜੀ, ਇਹ ਐਮ ਐਲ ਏ ਦੀ ਵਿੱਚ ਪਰਸਨਲ ਇੰਟਰਫੇਅਰ ਸੀਗੀ ਐਮ ਐਲ ਏ ਸਾਹਿਬ ਦੀ, ਆਪਣੇ ਭਲਾਈਪੁਰ ਸਾਹਿਬ ਦੀ।
ਐਮ ਐਲ ਏ ਕਿਹੜਾ? ਭਲਾਈਪੁਰ ਸਾਹਿਬ, ਸੰਤੋਖ ਸਿੰਘ ਭਲਾਈਪੁਰ ਤੁਹਾਡੀ ਭਲੀ।
ਮਤਲਬ ਇਹਨਾਂ ਦਾ ਨਾ ਇਹਨਾਂ ਦਾ ਇਹਨਾਂ ਦਾ ਅੱਗੇ ਚੱਲਦਾ ਪਿਆ ਸੀਗਾ ਸਿਸਟਮ ਵੀ, ਇਹ ਕਹਿੰਦੇ ਸੀ ਅਸੀਂ ਲੈਣਾ ਕੰਮ, ਬਿੱਲੇ ਦੇ ਨਾਲ ਇਹਨਾਂ ਦਾ ਸਿਸਟਮ ਸੀ, ਬਿੱਲਾ ਕਹਿੰਦਾ ਸੀ ਵੀ ਮੈਂ ਲੈਣਾ, ਇਹ ਕਹਿੰਦੇ ਸੀ ਅਸੀਂ ਲੈਣਾ।
ਅੱਛਾ ਜੀ। ਅੱਛਾ, ਆਹ ਬਿੱਲੇ ਭਾਈ ਦਾ ਠੇਕਾ ਰਿਜੈਕਟ ਹੋ ਗਿਆ।
ਹਾਂ ਹਾਂ ਉਹ ਜਦੋਂ ਦੋ ਤਿੰਨ ਵਾਰੀ ਰਿਜੈਕਟ ਹੋਇਆ, ਫਿਰ ਇਹਨਾਂ ਨੇ ਬਹਿ ਕੇ ਤੇ ਕੰਪਰੋਮਾਈਜ਼ ਕਰਵਾਤਾ ਇਹਨਾਂ ਦਾ ਵੀ ਚੱਲ ਐਤਕੀ ਇਹਨੂੰ ਲੈ ਲੈਂਦੇ, ਅਗਲੀ ਵਾਰੀ ਤੁਸੀਂ ਲੈ ਲਿਓ।
ਹਾਂ ਹਾਂ ਹਾਂ। ਅੱਛਾ ਜੀ।
ਤੇ
ਤੇ ਇਹ ਭਾਈ ਉਹ ਬਿੱਲੇ ਭਾਈ ਨੂੰ ਠੇਕਾ ਮਿਲੇ, ਤੁਹਾਨੂੰ ਮਿਲੇ ਤਾਂ ਮੈਨੂੰ ਸੋਹਣੀ ਲੱਗਦੀ ਕਿ ਹਾਂ ਵੀ ਬੰਦੇ ਕੰਮ ਵਾਲੇ ਹੈਗੇ ਆ। ਇਹਨਾਂ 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 ਨਿਕੰਮਿਆਂ ਨੂੰ ਕਿੰਨੇ ਦਿੱਤਾ?
ਹਾਂਜੀ,
ਤੇ ਇਹ ਹੈ ਕਿਹੜੇ ਕਿਹੜੇ, ਕਿੰਨੇ ਕਿੰਨੇ ਜਣੇ ਹੈਗੇ ਸਾਰੇ ਨੇ ਇਹ?
ਉਹੀ ਹੈ, ਸ਼ੀਲਾ ਹੀ ਹੈ ਜੀ, ਸੁਸ਼ੀਲ ਕੁਮਾਰੀ।
ਸੁਸ਼ੀਲ ਕੁਮਾਰ ਸ਼ੀਲਾ। ਤੇ ਉਹ ਭਾਨੂੰ ਦੇ ਮਿਲਿਆ ਨਾਮ ਦਾ ਉਹਦਾ ਕੀ, ਉਹਦਾ ਕੀ ਸੀ ਰਹਿੰਦਾ?
ਉਹਨੂੰ ਨਾਲ ਇਹਨਾਂ ਨੇ ਰੱਖਿਆ ਜੀ ਗਾਂਹ EMPLOYEE।
ਅੱਛਾ ਜੀ। ਤੇ ਕਾਗਜ਼ਾਂ ਪੱਤਰਾਂ 'ਚ ਨਾਂ ਹੈਗਾ ਉਹਦਾ ਕਿ ਨਹੀਂ ਹੈਗਾ?
ਕਾਗਜ਼ਾਂ ਪੱਤਰਾਂ 'ਚ ਕਿਸੇ ਦਾ ਵੀ ਨਹੀਂ ਹੈਗਾ ਜੀ।
ਅੱਛਾ ਜੀ, ਕਾਗਜ਼ਾਂ ਪੱਤਰਾਂ ਬਾਹਰ ਭੱਜੇ ਫਿਰਦੇ ਆ। ਹਾਂ ਨਾ, ਮੇਰਾ ਮਕਸਦ ਵੇਖੋ ਮੇਨ ਇਹ ਹੈਗਾ ਕਿ ਜਿਹਦੇ ਤੇ ਪਰਚਾ ਹੋ ਗਿਆ ਸੁਸਾਇਟੀ ਵਾਲੇ ਤੇ, ਉਹ ਤਾਂ ਜਰਾ ਉਹ ਜਰਾ ਨਜਾਇਜ਼ ਹੈਗਾ ਜੀ, ਐਵੇਂ ਕਹੀਏ ਸਾਰੀ ਦੁਨੀਆ ਨੂੰ ਪਤਾ ਕਿ ਨਜਾਇਜ਼ ਹੈਗਾ ਉਹ।
ਠੀਕ ਹੈ ਜੀ, ਬਿਲਕੁਲ ਸਹੀ ਗੱਲ,
ਤੇ ਤੁਹਾਡਾ ਨਾਮ ਵੀ ਨਜਾਇਜ਼ ਹੋਣ ਡਿਆ, ਕਿਉਂਕਿ ਜੇ ਤੁਸੀਂ ਆਏ ਨਹੀਂ ਤਾਂ ਤੁਹਾਡਾ ਨਾਮ ਤਾਂ ਫਿਰ ਨਜਾਇਜ਼ ਆ ਇਹਦੇ ਵਿੱਚ।
ਬਿਲਕੁਲ ਆਉਂਦਾ ਜੀ, ਬਿਲਕੁਲ ਠੀਕ ਹੈ ਜੀ।
ਤੇ ਇਹ 'ਚ ਮੇਨ ਕਸੂਰ ਹੋਰ ਇਹ ਸ਼ੀਲਾ ਤੇ ਉਹ ਭਾਨੂੰ ਨੇ, ਇਹ ਦੋਵੇਂ ਹੈਗੇ ਆ।
ਮੇਨ ਇਹੀ ਹੈ ਜੀ।
ਤੇ ਕੇ ਕੇ ਸ਼ਰਮਾ ਦਾ ਕੀ ਰੋਲ ਇਹ 'ਚ?
ਇਹ ਜਿਵੇਂ ਕਹਿੰਦਾ ਸੀਗਾ ਮਤਲਬ ਸਿਫਾਰਸ਼ ਲੈ ਕੇ, ਜਿਵੇਂ ਹੁਣ ਅਸੀਂ ਕਿਸੇ ਦੀ ਚੱਲਦੀ ਹੈ ਭਾਈ ਗੁਰਦੀਪ ਲੈ
ਅੱਛਾ ਆਹ ਸਮਝ ਗਿਆ ਮੈਂ, ਜਿੱਦਾਂ ਉਹ ਬਲਾਕ ਪ੍ਰਧਾਨ ਸੀ, ਉਹਨੇ ਕਹਿ ਕਹਾ ਕੇ ਕਰਾਤਾ ਦੋਵਾਂ ਨੇ ਸੈਟਿੰਗ ਕਰਾ।
ਕੰਮ ਲੈਣਾ ਜੀ, ਕੰਮ ਮੈਨੂੰ ਦਵਾ ਦਿਓ ਜੀ, ਇੰਝ ਕਰ ਲਓ ਜੀ।
ਅੱਛਾ ਜੀ। ਤੇ ਕਿੰਨੇ ਕੁ ਪੈਸੇ ਮਿਲਦੇ ਇਹਨਾਂ ਨੂੰ, ਮਤਲਬ ਤੁਹਾਨੂੰ ਮਾੜੀ ਨੌਲੇਜ ਹੋਵੇ ਜ਼ਿਆਦੀ ਮੈਂ ਹਾਲੇ।
ਕੁਛ ਵੀ ਨਹੀਂ, ਕੁਛ ਵੀ ਨਹੀਂ। ਅੱਗੇ ਜਦੋਂ ਪਹਿਲਾਂ ਠੇਕਾ ਚੱਲਦਾ ਸੀਗਾ ਨਾ ਜੀ, ਪਹਿਲਾਂ ਠੇਕੇ ਦੇ ਵਿੱਚ ਹੈਗੀ ਸੀ ਕਮਾਈ, ਤੇ ਜਦੋਂ ਇਹ ਟੱਸਲ 'ਚ ਪੈ ਗਿਆ ਨਾ, ਉਹਨੇ ਅਸੋ ਨੇ ਠੇਕਾ ਚੋਂ ਮਤਲਬ ਕਾਫੀ ਕਟੌਤੀ ਕਰਤੀ।
ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ।
ਪਿਛਲੇ ਸਾਲ ਦਾ ਠੇਕਾ ਜਿਹੜਾ ਨਾ ਉਹ ਲਗਭਗ ਗਿਆ ਸੀ ਅਠਾਰਾਂ ਲੱਖ ਦੇ ਲਾਗੇ ਦਾ, ਅਠਾਰਾਂ ਉੱਨੀ ਲੱਖ ਦਾ।
ਅੱਛਾ ਜੀ। ਕਿਉਂਕਿ
ਐਤਕੀ ਤਾਂ ਉਹਨੇ ਵੱਢ ਕੇ ਸਾਰਾ ਠੇਕਾ ਰਹਿਤਾ ਪੰਦਰਾਂ ਲੱਖ ਦਾ,
ਅੱਛਾ, ਪੰਦਰਾਂ ਲੱਖ ਇਹ ਤੇ ਮਹੀਨੇ ਦਾ ਕਿੰਨੇ, ਮਹੀਨੇ ਦਾ ਮਤਲਬ ਇੱਕ ਲੱਖ ਵੀਹ ਤੀਹ ਹਜ਼ਾਰ ਰੁਪਇਆ ਆ ਗਿਆ।
ਪੰਦਰਾਂ ਲੱਖ। ਨਾ ਜੀ ਨਾ ਜੀ ਨਾ ਜੀ ਨਾ ਜੀ ਨਾ ਜੀ, ਇੱਕ ਲੱਖ ਤੇ ਦੋ ਹਜ਼ਾਰ ਰੁਪਈਆ।
ਕਿੰਨਾ? ਇੱਕ ਲੱਖ ਦੋ ਹਜ਼ਾਰ ਰੁਪਇਆ। ਤੇ ਉਹ ਚੋਂ ਉਹ ਚੋਂ ਉਹ ਚੋਂ ਲੱਗਦਾ।
ਉਹਦੇ ਤੋਂ ਪੰਜ ਹਜ਼ਾਰ ਸੁਸਾਇਟੀ ਦਾ ਕੱਟਿਆ ਜਾਣਾ, ਪੰਜ ਛੇ ਹਜ਼ਾਰ ਸੁਸਾਇਟੀ ਦਾ ਕੱਟਿਆ, ਸਤਾਨਵੇਂ ਨੱਬੇ ਕੁ ਹਜ਼ਾਰ ਰੁਪਈਆ ਇਹਨਾਂ ਨੂੰ ਮਿਲਦਾ ਸੀ ਮਤਲਬ ਸਾਰਾ।
ਹਾਂਜੀ। ਉਹ ਇਹ ਉਹਦੇ ਵਿੱਚ ਸਿਰਫ ਦਿਹਾੜੀਆਂ ਵੰਡਦੇ ਮੇਰੇ ਹਿਸਾਬ ਨਾਲ ਨਾ, ਬਾਕੀ ਕੰਮ ਨਹੀਂ ਕੀਤਾ ਇਹਨਾਂ ਨੇ ਕੋਈ।
ਤਨਖਾਹ ਇਹਨਾਂ ਨੂੰ ਦਿੰਦੇ ਸੀਗੇ, ਹੋਰ ਕੋਈ ਕੰਮ ਨਹੀਂ ਸੀਗਾ, ਤਨਖਾਹ ਦੇ ਸੀ।
ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਮਾਮਲੇ ਤੇ ਕੀ ਕਾਰਵਾਈ ਕਰਦਾ ਹੈ। ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab Tv.